ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਚੱਲੇ ਹਾਂ ਅੱਜ ਬਾਹਰ ਘੁੰਮਣ ਫਿਰਨ। ਬਹੁਤ ਹੀ ਖਾਸ ਦਿਨ ਆ ਰਿਹਾ, ਤੁਹਾਨੂੰ ਵੀ ਸਾਰਿਆਂ ਨੂੰ ਦੱਸਾਂਗੇ, ਦਿਖਾਵਾਂਗੇ। ਤੇ ਅੱਜ ਆਪਾਂ ਚੱਲੇ ਹਾਂ ਥੋੜੀ ਜੀ ਸ਼ਾਪਿੰਗ ਕਰਨ, ਦੇਖਦੇ ਹਾਂ ਕੀ ਕੀ ਲੈ ਕੇ ਆਉਨੇ ਆ। ਤੇ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਜਿਉਂਦੇ ਵਸਦੇ ਰਹੋ। ਵੀਰਾਜ ਸਿੰਘ ਰੈਡੀ ਹੋਇਆ, ਆਪਾਂ ਬਾਹਰ ਖੜੇ ਲਿਫਟਾਂ ਮੂਹਰੇ, ਦਿਖਾਉਂਦੇ ਆ ਤੁਹਾਨੂੰ। ਤੇ ਸਾਡੇ ਮੀਂਹ ਪੈ ਕੇ ਹਟਿਆ ਸੀਗਾ ਅੱਜ ਵੈਸੇ ਧੁੱਪ ਤੇ, ਪਰ ਮੌਸਮ ਠੰਡਾ, ਬਹੁਤ ਠੰਡਾ ਮੌਸਮ ਆ। ਅਸੀਂ ਜਾ ਰਹੇ ਹਾਂ, ਲਿਫਟ ਦੀ ਵੇਟ ਕਰਦੇ ਪਏ ਆ, ਹਜੇ ਆਈ ਨਹੀਂ। ਆ ਗਈ। 28ਵੀਂ ਦਿਖਾ ਰਹੇ ਸੀਗੇ, 28ਵੀਂ ਤੋਂ ਸਿੱਧੀ। ਖੇਡੀ ਜਾਂਦੇ ਬੱਚੇ ਤੇ ਠੰਡਾ ਮੌਸਮ ਆ, ਬਹੁਤ ਵਧੀਆ ਠੰਡਾ, ਠੰਡੀ ਠੰਡੀ ਹਵਾ ਵਗਦੀ। ਆਪਾਂ ਜਾਣਾ ਟ੍ਰੇਨ ਤੇ, ਟ੍ਰੇਨ ਤੇ ਜਾਣਾ ਆਪਾਂ। ਤੇ ਹਲੇ ਵੀ ਧੁੱਪ ਕਾਫੀ ਖੜੀ ਆ ਹੁਣ ਤੇ ਵੈਸੇ ਸੱਚ ਸਗੋਂ ਦਿਨਾਂ ਦਾ ਫਰਕ ਪਿਆ ਹੀ ਆ, ਪਰ ਮੌਸਮ ਠੰਡਾ। ਇੰਡੀਆ ਵੀ ਆਪਣੇ ਮੀਂਹ ਮੂੰਹ ਕਾਫੀ, ਹਨੇਰੀ ਮੀਂਹ ਆਇਆ ਤੇ ਠੰਡਾ ਮੌਸਮ ਆ ਇੰਡੀਆ ਵੀ। ਬਾਕੀ ਜੋ ਇੰਡੀਆ ਦੇ ਹਾਲਾਤ ਆ ਸਭ ਨੂੰ ਪਤਾ ਹੀ ਆ। ਪਰਮਾਤਮਾ ਕਰੇ ਸਾਰੇ ਸੁੱਖ ਸ਼ਾਂਤੀ ਹੋਵੇ। ਟ੍ਰੇਨ ਆ ਗਈ, ਆਪਾਂ ਟ੍ਰੇਨ ਚੜ੍ਹਨਾ। ਤੇ ਜਸਪ੍ਰੀਤ ਹੋਣੀ ਉਧਰ ਦੀ ਆਉਂਦੇ ਆ, ਆਪਾਂ ਇਧਰੋਂ ਸਟਾਲਰ ਨਹੀਂ ਚੜਾ ਸਕਦੇ ਪੌੜੀਆਂ ਦਾ ਕਰਕੇ, ਆਪਾਂ ਇਹੀ ਟ੍ਰੇਨ ਚੜ੍ਹਨਾ। ਹਜੇ ਤੇ ਟ੍ਰੇਨ ਦੀ ਸਫਾਈ ਹੋਊਗੀ, ਫੇਰ ਉਧਰ ਦੀ ਆਉਂਦੇ ਪਏ ਆ। ਆਜੋ ਆਜੋ, ਕਾਟ ਲਾ ਦੋ, ਕਾਟ ਲਾ ਦੋ। ਉਹ ਆਉਂਦੇ ਆ, ਕਾਟ ਲਾਉਣੇ ਪੈਣ, ਪੈਸੇ ਕੱਟੇ ਜਾਣਗੇ ਇੱਥੇ। ਉਹ ਖੜੇ ਹਜੇ, ਧੁੱਪ ਬਹੁਤ ਆ, ਸੂਰਜ ਉਹ ਬਿਲਡਿੰਗ ਦੇ ਨਾਲ ਦੀ। ਆਜੋ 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 ਆਜੋ, ਭੱਜੋ ਭੱਜੋ, ਆਜੋ ਆਜੋ ਆਜੋ। ਵੀਰਾਜ ਦੀ ਗੱਡੀ ਖੜਾ ਦੋ, ਵੀਰਾਜ ਦੀ ਸਟਾਲਰ ਖੜਾ ਦੋ।
ਜੇ ਉੱਥੇ ਖੜ ਕੇ ਵੀਡੀਓ ਬਣਾਉਣ ਲੱਗ ਜਾਂਦੀ, ਟ੍ਰੇਨ ਲੰਘ।
ਅੱਜ ਵੀਰਾਜ ਨੇ ਸਾਨੂੰ ਬਹੁਤ ਲੇਟ ਕਰਤਾ, ਸੁੱਤਾ ਹੀ ਨਹੀਂ ਉੱਠਿਆ। 2:30 ਵਜੇ ਦਾ ਸੁੱਤਾ ਹਨਾ, 5:30 ਹੋ ਗਏ।
5:30 ਉੱਠਿਆ।
ਅਸੀਂ ਜਾਂਦੇ ਪਏ ਬਾਜ਼ਾਰ, ਟ੍ਰੇਨ ਚੜ੍ਹ ਕੇ ਲੈ ਕੇ ਆਉਣਾ ਸਮਾਨ, ਸ਼ਾਪਿੰਗ ਕਰਕੇ ਆਉਣੇ ਆ।
ਸ਼ਾਪਿੰਗ ਕਰਕੇ ਆਉਂਦੇ ਆ।
ਕੀ ਕਰਨੇ ਆ, ਕੀ ਕਰਨੇ ਆ? ਉੱਠ ਕੇ ਬਹਿਣਾ? ਨਹੀਂ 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 ਨਹੀਂ, ਵਿੱਚ ਹੀ ਬੈਠੇ।
ਸੋਨਾ ਨੋ।
ਸੂਰਜ ਦੇਖੋ ਕਿੰਨਾ ਤਿੱਖਾ ਤਿੱਖਾ, ਪਰ ਜਿੰਨੀ ਜ਼ਿਆਦਾ ਧੁੱਪ ਸੀ ਨਾ, ਐ ਨਹੀਂ ਸੀਗਾ ਵੀ ਗਰਮੀ ਹੈ, ਠੰਡਾ ਮੌਸਮ।
因為舊年嗰啲
ਲੈਣ 'ਚ ਹੀ ਨੇ ਨਾ ਸਾਰੇ ਇਹ।
ਮੇਕਅਪ ਦਾ ਸਮਾਨ ਕਿੰਨਾ। ਕਲਰ ਵੀ ਡਿਫਰੈਂਟ ਜੇ ਆ।
ਹਾਂਜੀ, ਹੁਣ ਆਪਾਂ ਬਣਾਉਣੇ ਆ ਪ੍ਰਸ਼ਾਦ। ਇੱਧਰ ਆਪਾਂ ਕੜਾਹੀ ਰੱਖ ਲਈ ਆ ਤੇ ਆਪਾਂ ਕੱਲ੍ਹ, ਇਹ ਅੱਜ ਦੂਸਰਾ ਦਿਨ ਆ ਤੇ ਕੱਲ੍ਹ ਆਪਾਂ ਥੋੜ੍ਹੀ ਬਹੁਤੀ ਸ਼ਾਪਿੰਗ ਕੀਤੀ ਸੀ ਤੇ ਅੱਜ ਅੱਗੇ ਅੱਗੇ ਤੁਹਾਨੂੰ ਆਪਾਂ ਦਿਖਾਵਾਂਗੇ। ਆਪਾਂ ਹੁਣ ਬਣਾਉਣੇ ਆ ਪ੍ਰਸ਼ਾਦ। ਤੇ ਧੁੱਪ ਬਹੁਤ, ਸੁਬਾਹ ਸੁਬਾਹ ਹੀ ਬੜੀ ਧੁੱਪ ਆ ਅੱਜ ਚੜ੍ਹਦੀ ਹੋਈ, ਬਹੁਤ ਜ਼ਿਆਦਾ ਧੁੱਪ ਆ। ਪਾਣੀ ਰੱਖਤਾ ਇੱਧਰ ਆਪਾਂ ਗਰਮ ਹੋਣਾ, ਕੜਾਹੀ ਵੀ ਸੁੱਕ ਚੱਲੀ। ਤੇ ਅੱਜ ਹੈਗਾ ਵੀ ਵੀਰਾਜ ਸਿੰਘ ਦਾ ਹੈਪੀ ਹੈਪੀ birthday. ਤੁਸੀਂ ਵੀ ਸਾਰੇ ਵੀਡੀਓ ਨੂੰ ਐਂਡ ਤੱਕ ਵੇਖਿਓ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਜਿਉਂਦੇ ਵਸਦੇ ਰਹੋ। ਪਾ ਲਿਆ ਆਪਾਂ ਘਿਓ ਦੇਸੀ, ਲਓ ਜੀ। ਦਿਖਾਵਾਂ ਧੁੱਪ, ਧੁੱਪ ਕਿੰਨੀ ਹੈ। ਹਾਂਜੀ। ਪ੍ਰਸ਼ਾਦ ਬਣਾ ਕੇ ਆਪਾਂ ਭੋਗ ਲਵਾਵਾਂਗੇ, ਵੀਰਾਜ ਸਿੰਘ ਨੂੰ ਛਕਾਵਾਂਗੇ। ਘਿਓ ਥੋੜ੍ਹਾ, ਘਿਓ ਹੋਰ ਪਾ ਲਈਏ। ਲਓ ਜੀ, ਬਣ ਗਿਆ ਪ੍ਰਸ਼ਾਦ। ਦੇਖੋ, ਆਟੇ ਭੁੰਨੇ ਦੀ ਨਿਸ਼ਾਨੀ ਇਹੀ ਹੁੰਦੀ ਜਦੋਂ ਆਪਾਂ ਪਾਣੀ ਪਾਉਂਦੇ ਹਾਂ ਹਨਾ, ਤੇ ਖੰਡ ਪਾਉਂਦੇ, ਬਿਲਕੁਲ ਵੀ ਕੜਾਹੀ ਨਾਲ ਨਹੀਂ ਲੱਗਦਾ। ਨੇੜੇ ਤੋਂ ਦਿਖਾਉਂਦੇ ਕਿੰਨਾ ਸੋਹਣਾ। ਆਪਾਂ ਲਵਾਵਾਂਗੇ, ਠੰਡਾ ਕਰ ਲਈਏ ਥੋੜ੍ਹਾ ਜਿਹਾ, ਫਿਰ ਆਪਾਂ ਕੱਢ ਕੇ ਭਾਂਡੇ ਦੇ ਵਿੱਚ ਫਿਰ ਭੋਗ ਲਵਾਵਾਂਗੇ। ਅਰੇ ਪਾਤਸ਼ਾਹ ਸ੍ਰੀ। ਆਪਣੇ ਇੱਥੇ ਸੋਫੇ ਤੇ ਹੁਣ ਧੁੱਪ ਵਾਧੂ ਆਉਂਦੀ ਆ ਤੇ ਧੁੱਪ ਨੂੰ ਤਰਸਦੇ ਰਹੀਦਾ। ਦੇਖੋ ਸੁਬਾਹ ਸੁਬਾਹ ਕਿੰਨੀ ਧੁੱਪ ਆ ਸੋਫੇ ਤੇ। ਟਾਈਮ ਹੋ ਗਿਆ 7:15 ਸੁਬਾਹ ਦੇ।
ਸੁਬਹ ਸੁਬਹ ਤੋਂ ਸਵਿਮਿੰਗ ਪੂਲ 'ਚ ਲੱਗੀਆਂ ਰੌਣਕਾਂ। ਸੁਬਹ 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 ਹੀ 6:30 ਵਜੇ ਖੁੱਲ੍ਹ ਜਾਂਦਾ, ਤਕਰੀਬਨ 6 ਵਜੇ ਖੁੱਲ੍ਹ ਜਾਂਦਾ, 6:30 ਲੋਕ ਆਉਣ ਲੱਗ ਜਾਂਦੇ ਆ ਨਹਾਉਣ ਵਾਲੇ ਅੱਜ ਤਾਂ। ਹਾਂਜੀ, ਅੱਗੇ ਵੀ ਆਪਾਂ ਤੁਹਾਨੂੰ ਸਾਰਾ ਕੁਝ ਦਿਖਾਵਾਂਗੇ ਵੀਡੀਓ ਦੇ ਵਿੱਚ, ਆਪਾਂ ਵੀਰਾਜ ਦਾ birthday ਕਿਵੇਂ ਮਨਾਇਆ, ਕੀ ਕੀਤਾ ਹਨਾ, ਕੀ ਲਿਆਂਦਾ ਵੀਰਾਜ ਵਾਸਤੇ ਦਿਖਾਵਾਂਗੇ। ਤੇ ਵੀਡੀਓ ਨੂੰ ਪੂਰੀ ਦੇਖਿਆ ਕਰੋ। ਲੈਣਾ ਹੈ। ਮੈਂ ਕਿਹਾ ਜਿੱਦਣ ਵੀਰਾਜ ਹੋਇਆ ਸੀਗਾ ਉਦਣ ਵੀ ਮੰਗਲਵਾਰ ਸੀ ਤੇ ਅੱਜ ਵੀਰਾਜ ਦਾ birthday ਅੱਜ ਵੀ ਮੰਗਲਵਾਰ ਆ। ਤੇ ਵੀਰਾਜ ਆਏ ਤੋਂ ਤੇਲ ਚੋਇਆ ਸੀਗਾ ਤੇ ਅੱਜ ਵੀਰਾਜ ਦੀ ਜਨਮ ਦਿਨ ਦੀ ਖੁਸ਼ੀ ਵਿੱਚ, birthday ਦੀ ਖੁਸ਼ੀ ਵਿੱਚ ਆਪਾਂ ਸਮਾਨ ਬਣਾ ਰਹੇ ਸੀ। ਤੇਲ ਦੀ ਬੋਤਲ ਹੀ ਛੁੱਟ ਗਈ ਹੱਥੋਂ, ਕਿੰਨਾ ਤੇਲ ਡੁੱਲ ਗਿਆ। ਚਲੋ ਕੋਈ ਨਾ, ਤੇਲ ਡੁੱਲਿਆ ਤਾਂ ਵਧੀਆ ਹੁੰਦਾ, ਚੰਗਾ ਹੁੰਦਾ, ਸਗਨ ਹੁੰਦਾ ਨਾ।
ਸਹੀ ਗੱਲ।
ਹੁਣ ਸਾਫ ਸਫਾਈ ਕਰ ਲਈਏ। ਇੱਧਰ ਬਣਾਉਣੇ ਆ ਆਪਾਂ ਬ੍ਰੈਡ ਪਕੌੜੇ। ਤੇਲ ਧਰਤਾ, ਉਧਰ ਮੇਰੀ ਚਾਹ ਧਰੀ ਆ। ਮਨਜਿੰਦਰ ਵੀ ਉੱਠ ਜੇ ਨਾ, ਸਾਰੇ ਇਕੱਠੇ ਬਹਿ ਕੇ ਪੀ ਲਓ। ਦਾਦੇ ਨੂੰ ਆਪਾਂ ਚਾਹ ਪਾਣੀ ਪਿਆ ਕੇ ਤੋਰਤਾ, ਉਹ ਗਏ ਡਿਊਟੀ, ਅੱਜ ਕਰਨਗੇ ਹਾਫ ਡੇ। ਤੇ birthday ਬੁਆਏ ਭੱਜ ਭੱਜ ਕੇ ਰਸੋਈ ਵੱਲ ਨੂੰ ਆਉਂਦਾ, ਕਿਉਂਕਿ ਗੈਸ ਚੱਲਦੇ ਆ ਹਨਾ, ਤੇ ਸੇਕ ਨਾਲੇ ਬੱਚੇ ਵਾਸਤੇ ਸਹੀ ਨਹੀਂ, ਪਰ ਉਹ ਭੱਜ ਭੱਜ ਕੇ ਇੱਥੇ ਮੇਰੇ ਕੋਲ ਹੀ ਆਉਂਦਾ, ਦਾਦੀ ਕੋਲ ਹੀ ਜਾਣਾ। ਆਪਾਂ ਵੀ ਜਿਹੜਾ ਤੇਲ ਸਾਰਾ ਪਾ ਦਈਏ ਵਿੱਚ। ਵੀਰਾਜ ਸੁਬਹ ਸੁਬਹ ਘੁੰਮੀਆਂ ਕਰਿਆ ਆ, ਖੇਡ ਮੱਲ ਆਇਆ ਜਾ ਕੇ ਪਾਰਕ ਵਿੱਚ। ਵੀਰਾਜ ਲੱਗਾ ਨਹਾਈਆਂ ਧੋਈਆਂ ਕਰਨ, ਦੰਦੀਆਂ ਕੱਢਦਾ ਕਰਕੇ ਨਾ ਥੋੜਾ ਤੰਗ ਕਰਦਾ। ਪਾਤੀ ਆਪਾਂ ਬ੍ਰੈਡ ਪਾਤੇ, ਚੌਰਸ ਕੱਟ ਲਏ ਸੀ ਤੇ ਨਾਲ ਆਪਾਂ ਬਣਾਵਾਂਗੇ ਬੈਂਗਣ ਵਾਲੇ। ਤੁਸੀਂ ਨਵਾਓ ਵੀਰਾਜ ਨੂੰ। ਜੇ ਆਪਣਾ ਵੇਸਣ ਪਹਿਲਾਂ ਤਾਂ ਭਿਉਂ ਕੇ ਰੱਖਿਆ ਹੋਵੇ ਹਨਾ, ਤੇ ਬ੍ਰੈਡ ਬੜੇ ਫੁੱਲ ਫੁੱਲ ਕੇ ਬਣਦੇ। ਵੇਖੋ ਕਿੱਡੇ ਫੁੱਲ ਗਏ ਲੱਡੂ ਵਾਂਗੂ। ਹਮੇਸ਼ਾ ਗੈਸ ਘੱਟ ਰੱਖ ਕੇ ਬਣਾਉਣੇ ਚਾਹੀਦੇ ਆ, ਫਿਰ ਸੜਦੇ ਨਹੀਂ। ਤੁਸੀਂ ਵੀ ਖਾਓ, ਤੁਸੀਂ ਵੀ ਵੀਰਾਜ ਸਿੰਘ ਨੂੰ ਵਿਸ਼ ਕਰਿਓ। ਬਹੁਤ ਜ਼ਿਆਦਾ ਸੋਹਣੇ ਬਣੇ ਆ।
ਹੁਣ ਆਪਾਂ ਇਦਾਂ ਹੀ ਪੂਰ ਪਾ ਦਾਂਗੇ ਬੈਂਗਣਾਂ ਦਾ। ਇੱਧਰ ਚਾਹ ਰਿੱਝ ਰਿੱਝ ਹੋ ਗਈ ਕਮਲੀ, ਪਾ ਦਈਏ ਦੁੱਧ। ਮਨਪ੍ਰੀਤ ਦੇ ਫੇਵਰੇਟ ਬੈਂਗਣ ਵਾਲੇ। ਵੀਰਾਜ ਵੀ ਖਾ ਲੈਂਦਾ। ਬ੍ਰੈਡ ਤਾਂ ਅੱਜ ਐਂ ਬਣ ਰਿਹਾ ਜਿਵੇਂ ਪੂਰੀਆਂ ਫੁੱਲਦੀਆਂ ਹੁੰਦੀਆਂ, ਫੁੱਲ ਫੁੱਲ ਕੇ। ਬੈਂਗਣ ਵਾਲੇ ਵੀ ਬੜੇ ਸੋਹਣੇ ਬਣੇ ਆ।